ਇੱਕ ਮਾਂ ਆਪਣੇ ਪੁੱਤ ਨੂੰ ਵਿਦੇਸ਼ ਦੇ ਵਿੱਚ ਭੇਜ ਦਿੰਦੀ ਹੈ, ਭੇਜਦੀ ਹੈ ਨਾ? ਕਾਹਦੇ ਵਾਸਤੇ? ਪੁੱਤਰ, ਤੂੰ ਆਪਣੀ ਜ਼ਿੰਦਗੀ ਜੀਉ, ਪੁੱਤਰ, ਤੂੰ ਚੰਗੇ ਪੈਸੇ ਕਮਾ। ਅੱਛਾ, ਉਹਨੂੰ ਵਿਦੇਸ਼ ਦੇ ਵਿੱਚ ਭੇਜ ਕੇ ਮਾਂ ਖੁਸ਼ ਹੈ ਭਲਾ ਪਿੱਛੋਂ? ਕਦੇ ਵੀ ਨਹੀਂ। ਮਾਂ ਨੇ ਆਪਣੇ ਪੁੱਤ ਨੂੰ ਵਿਦੇਸ਼ ਦੇ ਵਿੱਚ ਭੇਜਿਆ ਹੋਇਆ, ਕਦੇ-ਕਦੇ ਅੰਦਰ ਵੜ ਕੇ ਆਪੇ ਰੋ ਲੈਂਦੀ ਹੈ, ਆਪੇ ਆਪਣੇ ਅੱਥਰੂ ਸਾਫ਼ ਕਰ ਲੈਂਦੀ ਹੈ ਤੇ ਕੋਨੇ ਦੇ ਵਿੱਚ ਬੈਠੀ ਆਪਣੇ ਪੁੱਤ ਨੂੰ ਯਾਦ ਕਰਦੀ ਹੈ। ਤੇ ਜਦੋਂ ਉਹਦੇ ਪੁੱਤ ਦਾ ਫੋਨ ਆਉਂਦਾ ਨਾ, ਵੀਡੀਓ ਕਾਲ ਦੇ ਵਿੱਚ ਦੇਖਦੀ ਹੈ ਤੇ ਉਹਨੂੰ ਹੱਸ ਕੇ ਦਿਖਾਉਂਦੀ ਹੈ ਵੀ ਕਿਤੇ ਮੇਰਾ ਪੁੱਤਰ ਮੈਨੂੰ ਨਿਰਾਸ਼ ਦੇਖ ਕਰਕੇ ਬਾਹਰ ਉਦਾਸ ਨਾ ਹੋ ਜੇ, ਮੇਰੀ ਮਾਂ ਤਾਂ ਨਿਰਾਸ਼ ਬੈਠੀ ਹੈ। ਉਹ ਫਿਰ ਹੱਸ ਕੇ ਕਹਿੰਦੀ, ਪੁੱਤਰ, ਕੀ ਹਾਲ ਹੈ? ਅੱਛਾ, ਉਹਨੂੰ ਇਹ ਨਹੀਂ ਪੁੱਛਦੀ ਕਿ ਕਿੰਨੇ ਪੈਸੇ ਮਿਲੇ ਆ, ਕਿੰਨੀ ਤਨਖਾਹ ਮਿਲੀ ਆ। ਪੁੱਛਦੀ ਪਤਾ ਕੀ ਹੈ? ਪੁੱਤ, ਰੋਟੀ ਖਾਧੀ ਆ? ਤੂੰ ਠੀਕ ਹੈ? ਤੇਰੀ ਸਿਹਤ ਠੀਕ ਹੈ? ਇਹ ਆ ਮਾਂ ਦਾ ਸਬਰ। ਤੇ ਜੇ ਸਬਰ ਸਿੱਖਣਾ, ਕਿਹਦੇ ਕੋਲ ਸਿੱਖਿਆ ਜਾ ਸਕਦਾ ਜੀ? ਮਾਂ ਕੋਲੋਂ।